ਪਿਆਰੇ ਦੋਸਤੋ, ਅੱਜ ਅਸੀਂ R2R ਲੈਡਰ ਡਿਜੀਟਲ ਤੋਂ ਐਨਾਲੌਗ ਕਨਵਰਟਰ ਬਾਰੇ ਸਿੱਖਾਂਗੇ। ਇੱਕ ਡਿਜੀਟਲ ਤੋਂ ਐਨਾਲੌਗ ਕਨਵਰਟਰ ਜਾਂ DAC binary ਮੁੱਲਾਂ ਤੋਂ ਬਣੇ ਡਿਜੀਟਲ ਸਿਗਨਲ ਨੂੰ ਇੱਕ ਐਨਾਲੌਗ ਵੋਲਟੇਜ ਵਿੱਚ ਬਦਲਦਾ ਹੈ। ਪਿਛਲੇ ਲੈਕਚਰ ਵਿੱਚ ਅਸੀਂ ਬਾਈਨਰੀ ਵੇਟਡ ਰਜ਼ਿਸਟਰ DAC ਬਾਰੇ ਪੜ੍ਹਿਆ ਸੀ, ਜੋ ਹਰ ਬਿਟ ਲਈ ਵੱਖ-ਵੱਖ ਮੁੱਲਾਂ ਵਾਲੇ ਰਜ਼ਿਸਟਰ ਵਰਤਦਾ ਹੈ। ਜਦੋਂ ਬਿੱਟਾਂ ਦੀ ਗਿਣਤੀ ਵੱਧ ਜਾਂਦੀ ਹੈ, ਤਾਂ ਵਿਸ਼ਾਲ ਰਜ਼ਿਸਟੈਂਸ ਮੁੱਲਾਂ ਦੀ ਲੋੜ ਹੋਣ ਕਰਕੇ ਇਸ ਨੂੰ ਬਣਾਉਣਾ ਮੁਸ਼ਕਲ ਹੋ ਜਾਂਦਾ ਹੈ। R2R ਲੈਡਰ DAC ਇਸ ਸਮੱਸਿਆ ਦਾ ਹੱਲ ਦਿੰਦਾ ਹੈ, ਕਿਉਂਕਿ ਇਹ ਸਿਰਫ ਦੋ ਹੀ ਰਜ਼ਿਸਟਰ ਮੁੱਲ R ਅਤੇ 2R ਵਰਤਦਾ ਹੈ। R2R ਲੈਡਰ DAC ਇੱਕ ਸਰਲ ਅਤੇ ਪ੍ਰਭਾਵਸ਼ਾਲੀ ਸਰਕਟ ਹੈ, ਜੋ ਡਿਜੀਟਲ ਸਿਗਨਲ ਨੂੰ ਐਨਾਲੌਗ ਵੋਲਟੇਜ ਵਿੱਚ ਬਦਲਣ ਲਈ ਵਰਤਿਆ ਜਾਂਦਾ ਹੈ। ਇਹ ਸਿਰਫ ਦੋ ਹੀ ਰਜ਼ਿਸਟਰ ਮੁੱਲ ਵਰਤਦਾ ਹੈ, ਇੱਕ ਦੀ ਰਜ਼ਿਸਟੈਂਸ R ਹੁੰਦੀ ਹੈ ਅਤੇ ਦੂਜੇ ਦੀ 2R। ਇਹ ਰਜ਼ਿਸਟਰ ਇੱਕ ਦੂਜੇ ਨਾਲ ਇੱਕ ਦੁਹਰਾਉਣ ਵਾਲੀ ਪੌੜੀ ਵਰਗੀ ਬਣਤਰ, ਭਾਵ ਲੈਡਰ ਬਣਤਰ ਵਿੱਚ ਜੋੜੇ ਹੁੰਦੇ ਹਨ। ਇਸ ਕਰਕੇ ਇਸ ਨੂੰ R2R ਲੈਡਰ DAC ਕਿਹਾ ਜਾਂਦਾ ਹੈ। ਇਹ ਡਿਜ਼ਾਈਨ ਬਾਈਨਰੀ ਵੇਟਡ DAC ਨਾਲੋਂ ਵਧੇਰੇ ਵਿਹਾਰਿਕ ਹੈ, ਕਿਉਂਕਿ ਇਸ ਨੂੰ ਵਿਸ਼ਾਲ ਰਜ਼ਿਸਟਰ ਮੁੱਲਾਂ ਦੀ ਲੋੜ ਨਹੀਂ ਹੁੰਦੀ, ਜਿਸ ਕਰਕੇ ਇਹ ਆਸਾਨੀ ਨਾਲ ਬਣਾਇਆ ਜਾ ਸਕਦਾ ਹੈ ਅਤੇ ਜ਼ਿਆਦਾ ਸ਼ੁੱਧਤਾ ਪ੍ਰਾਪਤ ਹੁੰਦੀ ਹੈ। ਇਸ ਸਰਕਟ ਵਿੱਚ ਹਰ ਡਿਜੀਟਲ ਇਨਪੁਟ ਇਹ ਨਿਰਧਾਰਿਤ ਕਰਦੀ ਹੈ ਕਿ ਰਜ਼ਿਸਟਰ ਨੈੱਟਵਰਕ ਵਿੱਚ ਕਰੰਟ ਪਾਸ ਹੋਵੇਗਾ ਜਾਂ ਨਹੀਂ। ਸਭ ਤੋਂ ਮਹੱਤਵਪੂਰਨ ਬਿਟ, ਭਾਵ MSB, output voltage ਉੱਤੇ ਸਭ ਤੋਂ ਵੱਧ ਪ੍ਰਭਾਵ ਪਾਉਂਦੀ ਹੈ, ਜਦਕਿ ਸਭ ਤੋਂ ਘੱਟ ਮਹੱਤਵਪੂਰਨ ਬਿਟ, ਭਾਵ LSB, ਸਭ ਤੋਂ ਘੱਟ ਪ੍ਰਭਾਵ ਪਾਉਂਦੀ ਹੈ। R2R ਬਣਤਰ ਇਹ ਯਕੀਨੀ ਬਣਾਉਂਦੀ ਹੈ ਕਿ ਹਰ ਬਿਟ ਆਊਟਪੁੱਟ ਵੋਲਟੇਜ ਵਿੱਚ ਇੱਕ ਨਿਸ਼ਚਿਤ ਹਿੱਸੇ ਦਾ ਯੋਗਦਾਨ ਪਾਉਂਦੀ ਹੈ। ਜਦੋਂ ਡਿਜੀਟਲ ਇਨਪੁਟ ਬਦਲਦੀ ਹੈ, ਤਾਂ ਆਊਟਪੁੱਟ ਵੋਲਟੇਜ ਵੀ ਸਮਾਨਾਨੁਪਾਤੀ ਤੌਰ 'ਤੇ ਬਦਲਦੀ ਹੈ। ਇਹ ਸਰਕਟ ਵੱਡੇ ਪੱਧਰ 'ਤੇ ਵਰਤਿਆ ਜਾਂਦਾ ਹੈ, ਕਿਉਂਕਿ ਇਹ ਸਿਰਫ ਦੋ ਤਰ੍ਹਾਂ ਦੇ ਰਜ਼ਿਸਟਰ ਵਰਤ ਕੇ ਸ਼ੁੱਧ ਅਤੇ ਸਥਿਰ ਕਨਵਰਜਨ ਪ੍ਰਦਾਨ ਕਰਦਾ ਹੈ। ਆਓ ਉਦਾਹਰਣ ਦੇ ਤੌਰ 'ਤੇ ਹੁਣ ਅਸੀਂ 4 ਬਿਟ R2R ਲੈਡਰ DAC ਦੇ ਡਾਇਗਰਾਮ ਅਤੇ ਕਾਰਜ ਪ੍ਰਕਿਰਿਆ ਨੂੰ ਸਮਝਦੇ ਹਾਂ। R2R ਲੈਡਰ DAC ਵਿੱਚ ਰਜ਼ਿਸਟਰ ਨੈੱਟਵਰਕ ਨੂੰ ਲੈਡਰ ਆਕਾਰ ਵਿੱਚ ਬਣਾਇਆ ਜਾਂਦਾ ਹੈ, ਜੋ ਸਿਰਫ ਦੋ ਰਜ਼ਿਸਟਰ ਮੁੱਲ R ਅਤੇ 2R ਵਰਤਦਾ ਹੈ।
ਇਹ ਰਜ਼ਿਸਟਰ ਨੈਟਵਰਕ ਡਿਜੀਟਲ ਇਨਪੁਟਸ ਨਾਲ ਜੁੜਿਆ ਹੁੰਦਾ ਹੈ ਅਤੇ ਇੱਕ ਆਪਰੇਸ਼ਨਲ ਐਂਪਲੀਫਾਇਰ ਕਰੰਟਾਂ ਨੂੰ ਜੋੜਨ ਅਤੇ ਐਨਾਲੌਗ ਆਊਟਪੁੱਟ ਪ੍ਰਦਾਨ ਕਰਨ ਲਈ ਵਰਤਿਆ ਜਾਂਦਾ ਹੈ। ਇਸ ਸਰਕਟ ਵਿੱਚ MSB output ਦੇ ਸਭ ਤੋਂ ਨੇੜੇ ਜੁੜਿਆ ਹੁੰਦਾ ਹੈ, ਜਦਕਿ LSB ਸਭ ਤੋਂ ਦੂਰ ਜੁੜਿਆ ਹੁੰਦਾ ਹੈ। ਅਸੀਂ ਜਾਣਦੇ ਹਾਂ ਕਿ ਹਰ ਡਿਜੀਟਲ ਇਨਪੁਟ ਜਾਂ ਲੌਜਿਕ 1 ਹੋ ਸਕਦੀ ਹੈ ਜਾਂ ਲੌਜਿਕ 0। ਜਦੋਂ ਡਿਜੀਟਲ ਇਨਪੁਟ ਲੌਜਿਕ 1 ਹੁੰਦੀ ਹੈ, ਤਾਂ ਇੱਕ ਰੈਫਰੈਂਸ ਵੋਲਟੇਜ ਰਜ਼ਿਸਟਰ ਨੈਟਵਰਕ ਤੇ ਲਾਗੂ ਹੁੰਦੀ ਹੈ। ਜਦੋਂ ਇਨਪੁਟ ਵੋਲਟੇਜ 0 ਹੁੰਦੀ ਹੈ, ਤਾਂ ਸੰਬੰਧਿਤ ਰਜ਼ਿਸਟਰ ਸ਼ਾਖਾ ਗਰਾਊਂਡ ਨਾਲ ਜੁੜ ਜਾਂਦੀ ਹੈ। ਹੁਣ ਅਸੀਂ 4 ਬਿਟ R2R ਲੈਡਰ DAC ਦੀ ਆਊਟਪੁੱਟ ਵੋਲਟੇਜ ਲਈ ਸਮੀਕਰਨ ਭਾਵ ਐਕਸਪ੍ਰੈਸ਼ਨ ਪ੍ਰਾਪਤ ਕਰਦੇ ਹਾਂ, ਜਿਸ ਵਿੱਚ ਆਪਰੇਸ਼ਨਲ ਐਂਪਲੀਫਾਇਰ ਸਰਕਟ ਵਿੱਚ ਫੀਡਬੈਕ ਰਜ਼ਿਸਟਰ ਦੀ ਭੂਮਿਕਾ ਨੂੰ ਵੀ ਧਿਆਨ ਵਿੱਚ ਰੱਖਾਂਗੇ। R2R ਲੈਡਰ DAC ਵਿੱਚ ਰਜ਼ਿਸਟਰ ਨੈਟਵਰਕ ਨੂੰ ਸਰਕਟ ਵਿੱਚ ਦਰਸਾਈ ਗਈ ਬਣਤਰ ਅਨੁਸਾਰ ਇੱਕ ਆਪਰੇਸ਼ਨਲ ਐਂਪਲੀਫਾਇਰ ਨਾਲ ਜੋੜਿਆ ਜਾਂਦਾ ਹੈ। ਆਪਰੇਸ਼ਨਲ ਐਂਪਲੀਫਾਇਰ R2R network ਤੋਂ ਆਉਣ ਵਾਲੇ ਕਰੰਟਾਂ ਨੂੰ ਜੋੜਦਾ ਹੈ ਅਤੇ ਉਹਨਾਂ ਨੂੰ ਇੱਕ ਸਮਾਨਾਨੁਪਾਤੀ ਆਊਟਪੁੱਟ ਵੋਲਟੇਜ ਵਿੱਚ ਬਦਲਦਾ ਹੈ। ਫੀਡਬੈਕ ਰਜ਼ਿਸਟਰ, ਜਿਸ ਨੂੰ RF ਨਾਲ ਦਰਸਾਇਆ ਜਾਂਦਾ ਹੈ, ਜੋੜ ਕੀਤੇ ਕਰੰਟ ਦੇ ਆਊਟਪੁੱਟ ਵੋਲਟੇਜ ਵਿੱਚ ਬਦਲਣ ਨੂੰ ਨਿਯੰਤਰਿਤ ਕਰਕੇ ਇੱਕ ਮੁੱਖ ਭੂਮਿਕਾ ਨਿਭਾਉਂਦਾ ਹੈ। ਮੰਨ ਲਓ ਕਿ ਇਸ DAC ਦਾ 4 ਬਿਟ ਡਿਜੀਟਲ ਇਨਪੁਟ B3, B2, B1 ਅਤੇ B0 ਵਜੋਂ ਦਰਸਾਇਆ ਗਿਆ ਹੈ, ਜਿੱਥੇ B3 MSB ਹੈ ਅਤੇ B0 LSB। ਜਦੋਂ ਡਿਜੀਟਲ ਇਨਪੁਟ 1 ਹੁੰਦੀ ਹੈ, ਤਾਂ ਰੈਫਰੈਂਸ ਵੋਲਟੇਜ VREF ਰਜ਼ਿਸਟਰ ਨੈਟਵਰਕ ਤੇ ਲਾਗੂ ਹੁੰਦੀ ਹੈ। ਜਦੋਂ ਇਨਪੁਟ 0 ਹੁੰਦੀ ਹੈ, ਤਾਂ ਉਹ ਸ਼ਾਖਾ ਗਰਾਊਂਡ ਨਾਲ ਜੁੜ ਜਾਂਦੀ ਹੈ, ਜਿਸ ਦਾ ਅਰਥ ਹੈ ਕਿ ਉਸ ਰਾਹੀਂ ਕੋਈ ਕਰੰਟ ਨਹੀਂ ਚੱਲ ਰਿਹਾ ਹੁੰਦਾ। R2R ਬਣਤਰ ਕਰੰਟ ਵਿਭਾਜਨ ਭਾਵ ਕਰੰਟ ਡਿਵੀਜ਼ਨ ਦੀ ਵਰਤੋਂ ਕਰਕੇ ਹਰ ਇਨਪੁਟ ਤੋਂ ਆਉਣ ਵਾਲੇ ਕਰੰਟ ਨੂੰ ਉਸ ਦੀ ਸਥਿਤੀ ਦੇ ਅਨੁਸਾਰ ਵੰਡਦੀ ਹੈ। R2R ਲੈਡਰ DAC ਦੇ ਕੰਮਕਾਜ ਦਾ ਵਿਸ਼ਲੇਸ਼ਣ ਕਰਨ ਲਈ ਅਸੀਂ ਓਮਜ਼ ਲਾਅ ਅਤੇ ਪ੍ਰਿੰਸੀਪਲ ਆਫ ਸੁਪਰਪੋਜੀਸ਼ਨ ਦੀ ਵਰਤੋਂ ਕਰਦੇ ਹਾਂ। ਇਨ੍ਹਾਂ ਸੰਕਲਪਾਂ ਨੂੰ ਵਰਤ ਕੇ ਅਸੀਂ ਰਜ਼ਿਸਟਰ ਨੈਟਵਰਕ ਵਿੱਚ ਵਹਿੰਦੇ ਕੁੱਲ ਕਰੰਟ ਨੂੰ ਨਿਰਧਾਰਿਤ ਕਰਦੇ ਹਾਂ। ਇਸ ਕੁੱਲ ਕਰੰਟ ਨੂੰ I total ਨਾਲ ਦਰਸਾਇਆ ਜਾਂਦਾ ਹੈ। I total current feedback resistor RF ਵਿੱਚੋਂ ਲੰਘਦਾ ਹੈ ਅਤੇ DAC the output voltage Vout equal to minus I total into RF ਅਨੁਸਾਰ ਦਿੰਦਾ ਹੈ। ਇਸ ਐਕਸਪ੍ਰੈਸ਼ਨ ਵਿੱਚ ਨੈਗੇਟਿਵ ਸਾਈਨ ਦਰਸਾਉਂਦਾ ਹੈ ਕਿ ਆਪਰੇਸ਼ਨਲ ਐਂਪਲੀਫਾਇਰ ਸਿਗਨਲ ਨੂੰ ਉਲਟਾਉਂਦਾ ਹੈ। ਕੁੱਲ ਕਰੰਟ I total ਪ੍ਰਾਪਤ ਕਰਨ ਲਈ ਅਸੀਂ ਹਰ ਬਿਟ ਦੇ ਯੋਗਦਾਨ ਨੂੰ ਜੋੜਦੇ ਹਾਂ। ਹਰੇਕ ਬਿਟ ਰਜ਼ਿਸਟਰ ਲੈਡਰ ਨੈਟਵਰਕ ਵਿੱਚ ਆਪਣੀ ਸਥਿਤੀ ਦੇ ਅਨੁਸਾਰ ਕਰੰਟ ਦੀ ਇੱਕ ਵੱਖਰੀ ਮਾਤਰਾ ਦਾ ਯੋਗਦਾਨ ਪਾਉਂਦਾ ਹੈ। ਇਸ 4 ਬਿਟ DAC ਲਈ ਕੁੱਲ ਕਰੰਟ I total screen ਉੱਤੇ ਦਿਖਾਏ ਗਏ ਐਕਸਪ੍ਰੈਸ਼ਨ ਦੁਆਰਾ ਪ੍ਰਾਪਤ ਕੀਤਾ ਜਾਂਦਾ ਹੈ। ਅੱਗੇ ਅਸੀਂ I total ਦੇ ਇਸ ਐਕਸਪ੍ਰੈਸ਼ਨ ਨੂੰ ਆਊਟਪੁੱਟ ਵੋਲਟੇਜ ਦੇ ਐਕਸਪ੍ਰੈਸ਼ਨ ਵਿੱਚ ਬਦਲਦੇ ਹਾਂ। ਇਸ ਤਰ੍ਹਾਂ ਸਾਨੂੰ ਇੱਕ ਨਵਾਂ ਸਮੀਕਰਨ ਮਿਲਦਾ ਹੈ, ਜੋ ਕਿ ਰਜ਼ਿਸਟਰ ਮੁੱਲਾਂ ਅਤੇ ਡਿਜੀਟਲ ਇਨਪੁਟ ਬਿਟਾਂ ਦੇ ਤੌਰ ਤੇ ਆਊਟਪੁੱਟ ਵੋਲਟੇਜ ਨੂੰ ਦਰਸਾਉਂਦਾ ਹੈ।
ਜੇਕਰ ਫੀਡਬੈਕ ਰਜ਼ਿਸਟਰ RF ਨੂੰ R ਦੇ ਬਰਾਬਰ ਕਰ ਦਿੱਤਾ ਜਾਵੇ, ਤਾਂ ਇਹ ਐਕਸਪ੍ਰੈਸ਼ਨ ਹੋਰ ਵੀ ਸਰਲ ਹੋ ਜਾਂਦਾ ਹੈ। ਇਹ ਸਰਲੀਕਰਨ ਡਿਜੀਟਲ ਇਨਪੁਟ ਅਤੇ ਆਊਟਪੁੱਟ ਵੋਲਟੇਜ ਦਰਮਿਆਨ ਸੰਬੰਧ ਨੂੰ ਹੋਰ ਵਧੀਆ ਢੰਗ ਨਾਲ ਸਮਝਣ ਵਿੱਚ ਮਦਦ ਕਰਦਾ ਹੈ। ਇਹ ਆਖਰੀ ਐਕਸਪ੍ਰੈਸ਼ਨ ਦਰਸਾਉਂਦਾ ਹੈ ਕਿ ਆਊਟਪੁੱਟ ਵੋਲਟੇਜ ਡਿਜੀਟਲ ਇਨਪੁਟ ਮੁੱਲਾਂ ਦਾ ਇੱਕ ਵਜ਼ਨੀ ਜੋੜ ਭਾਵ ਵੇਟਡ ਸਮ ਹੁੰਦਾ ਹੈ, ਜਿੱਥੇ MSB output ਵਿੱਚ ਸਭ ਤੋਂ ਵੱਡਾ ਯੋਗਦਾਨ ਪਾਉਂਦਾ ਹੈ, ਜਦਕਿ LSB ਸਭ ਤੋਂ ਛੋਟਾ ਯੋਗਦਾਨ ਪਾਉਂਦਾ ਹੈ। ਇਹ ਐਕਸਪ੍ਰੈਸ਼ਨ ਬਾਈਨਰੀ ਇਨਪੁਟ ਦੇ ਡੈਸੀਮਲ ਇਕੁਇਵਲੈਂਟ ਦੇ ਰੂਪ ਵਿੱਚ ਵੀ ਦੁਬਾਰਾ ਲਿਖਿਆ ਜਾ ਸਕਦਾ ਹੈ, ਜਿਵੇਂ ਕਿ ਸਕਰੀਨ ਉੱਪਰ ਦਿਖਾਇਆ ਗਿਆ ਹੈ। N bit R2R ladder DAC ਲਈ ਆਊਟਪੁੱਟ ਵੋਲਟੇਜ ਐਕਸਪ੍ਰੈਸ਼ਨ ਇਸੇ ਪੈਟਰਨ ਦੀ ਪਾਲਣਾ ਕਰਦਾ ਹੈ ਤੇ ਇਸ ਨੂੰ ਸਕਰੀਨ ਉੱਪਰ ਦਿੱਤੇ ਗਏ ਐਕਸਪ੍ਰੈਸ਼ਨ ਅਨੁਸਾਰ ਦਰਸਾਇਆ ਜਾਂਦਾ ਹੈ। ਹੁਣ ਜਦੋਂ ਕਿ ਅਸੀਂ ਆਊਟਪੁੱਟ ਵੋਲਟੇਜ ਦਾ ਐਕਸਪ੍ਰੈਸ਼ਨ ਪ੍ਰਾਪਤ ਕਰ ਲਿਆ ਹੈ, ਆਓ R2R ਲੈਡਰ DAC ਦੇ ਫਾਇਦੇ ਅਤੇ ਖਾਮੀਆਂ ਬਾਰੇ ਜਾਣੀਏ। R2R ਲੈਡਰ DAC ਦੇ ਕਈ ਫਾਇਦੇ ਹਨ। ਪਹਿਲਾ, ਇਸ ਨੂੰ ਸਿਰਫ ਦੋ ਹੀ ਰਜ਼ਿਸਟਰ ਮੁੱਲਾਂ R ਅਤੇ 2R ਦੀ ਲੋੜ ਹੁੰਦੀ ਹੈ, ਭਾਵੇਂ ਕਿ ਇਨਪੁਟ ਬਿੱਟਾਂ ਦੀ ਗਿਣਤੀ ਕਿੰਨੀ ਵੀ ਹੋਵੇ। ਇਹ ਇਸ ਦੇ ਨਿਰਮਾਣ ਨੂੰ ਆਸਾਨ ਬਣਾਉਂਦਾ ਹੈ ਅਤੇ ਸ਼ੁੱਧਤਾ ਨੂੰ ਯਕੀਨੀ ਬਣਾਉਂਦਾ ਹੈ, ਕਿਉਂਕਿ ਸਿਰਫ ਦੋ ਰਜ਼ਿਸਟਰ ਮੁੱਲਾਂ ਨੂੰ ਪ੍ਰਾਪਤ ਕਰਨਾ ਬਹੁਤ ਸੌਖਾ ਹੁੰਦਾ ਹੈ। ਦੂਸਰਾ, ਇਹ ਇੱਕ ਬਾਈਨਰੀ ਵੇਟਡ DAC ਨਾਲੋਂ ਬਿਹਤਰ ਸ਼ੁੱਧਤਾ ਪ੍ਰਦਾਨ ਕਰਦਾ ਹੈ, ਭਾਵੇਂ R2R ਲੈਡਰ DAC ਸਮੁੱਚੇ ਤੌਰ ਤੇ ਵੱਧ ਰਜ਼ਿਸਟਰ ਵਰਤਦਾ ਹੈ। ਇੱਕ N bit DAC ਲਈ R2R ਲੈਡਰ ਨੂੰ 2N ਰਜ਼ਿਸਟਰਾਂ ਦੀ ਲੋੜ ਹੁੰਦੀ ਹੈ, ਜਦਕਿ ਬਾਈਨਰੀ ਵੇਟਡ DAC ਸਿਰਫ N ਰਜ਼ਿਸਟਰਾਂ ਨਾਲ ਕੰਮ ਕਰਦਾ ਹੈ। ਪਰ ਫਿਰ ਵੀ ਇਹ ਬਾਈਨਰੀ ਵੇਟਡ ਰਜ਼ਿਸਟਰ DAC ਨਾਲੋਂ ਵਧੇਰੇ ਵਿਹਾਰਿਕ ਹੈ, ਕਿਉਂਕਿ ਸਿਰਫ ਦੋ ਹੀ ਰਜ਼ਿਸਟਰ ਮੁੱਲ ਵਰਤੇ ਜਾਂਦੇ ਹਨ, ਜਿਨ੍ਹਾਂ ਨੂੰ ਵਧੇਰੇ ਸ਼ੁੱਧਤਾ ਨਾਲ ਤਿਆਰ ਕੀਤਾ ਜਾ ਸਕਦਾ ਹੈ, ਜਿਸ ਨਾਲ ਆਊਟਪੁੱਟ ਵਿੱਚ ਗਲਤੀਆਂ ਘੱਟ ਹੁੰਦੀਆਂ ਹਨ। ਤੀਸਰਾ, R2R ਲੈਡਰ DAC ਵਧਣਯੋਗ ਭਾਵ ਸਕੇਲੇਬਲ ਹੁੰਦਾ ਹੈ। ਇਹ ਜ਼ਿਆਦਾ ਬਿਟ ਵਾਲੇ ਇਨਪੁਟਸ ਨੂੰ ਵੀ ਬਿਨਾਂ ਕਿਸੇ ਵੱਡੇ ਰਜ਼ਿਸਟਰ ਮੁੱਲਾਂ ਦੀ ਲੋੜ ਦੇ ਸੰਭਾਲ ਸਕਦਾ ਹੈ। ਇਸ ਲਈ ਇਹ ਬਾਈਨਰੀ ਵੇਟਡ DAC ਨਾਲੋਂ ਵਧੇਰੇ ਵਿਹਾਰਿਕ ਹੈ, ਜਿਸ ਵਿੱਚ ਜ਼ਿਆਦਾ ਬਿਟ ਵਾਲੇ ਇਨਪੁਟਸ ਲਈ ਬਹੁਤ ਵੱਡੇ ਰਜ਼ਿਸਟਰ ਮੁੱਲਾਂ ਦੀ ਲੋੜ ਹੁੰਦੀ ਹੈ। ਚੌਥਾ, ਇਸ ਦੀ ਸਰਲ ਬਣਤਰ ਇਸ ਨੂੰ ਸੰਖੇਪ ਅਤੇ ਇੰਟੀਗ੍ਰੇਟਡ ਸਰਕਟਾਂ ਲਈ ਉਚਿਤ ਬਣਾਉਂਦੀ ਹੈ। ਇੱਕ ਹੋਰ ਫਾਇਦੇ ਦੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ R2R ਲੈਡਰ DAC ਵਿੱਚ ਵਧੀਆ ਲੀਨੀਅਰਿਟੀ ਹੁੰਦੀ ਹੈ। ਆਊਟਪੁੱਟ ਵੋਲਟੇਜ ਡਿਜੀਟਲ ਇਨਪੁਟ ਵਿੱਚ ਹੋਣ ਵਾਲੇ ਬਦਲਾਵਾਂ ਦੇ ਨਾਲ ਹੌਲੀ ਤੇ ਨਿਯਮਤ ਤਰੀਕੇ ਨਾਲ ਬਦਲਦਾ ਹੈ, ਜਿਸ ਨਾਲ ਇਹ ਸ਼ੁੱਧ ਅਤੇ ਭਰੋਸੇਯੋਗ ਪ੍ਰਦਰਸ਼ਨ ਯਕੀਨੀ ਬਣਾਉਂਦਾ ਹੈ। R2R ਲੈਡਰ DAC ਦੀਆਂ ਕੁਝ ਖਾਮੀਆਂ ਵੀ ਹਨ। ਇਸ ਦੀ ਆਊਟਪੁੱਟ ਦੀ ਸ਼ੁੱਧਤਾ ਸਹੀ ਰਜ਼ਿਸਟਰ ਮੁੱਲਾਂ ਤੇ ਨਿਰਭਰ ਕਰਦੀ ਹੈ। ਜੇਕਰ ਰਜ਼ਿਸਟਰ ਮੁੱਲ ਵਿੱਚ ਥੋੜ੍ਹਾ ਜਿਹਾ ਵੀ ਅੰਤਰ ਆ ਜਾਂਦਾ ਹੈ, ਤਾਂ ਇਹ ਆਊਟਪੁੱਟ ਵੋਲਟੇਜ ਵਿੱਚ ਗਲਤੀਆਂ ਪੈਦਾ ਕਰ ਸਕਦਾ ਹੈ। ਇਸ ਤੋਂ ਇਲਾਵਾ R2R ਲੈਡਰ DAC ਨੂੰ ਆਊਟਪੁੱਟ ਉੱਤੇ ਇੱਕ ਆਪਰੇਸ਼ਨਲ ਐਂਪਲੀਫਾਇਰ ਦੀ ਲੋੜ ਪੈਂਦੀ ਹੈ, ਜੋ ਕਰੰਟ ਨੂੰ ਵੋਲਟੇਜ ਵਿੱਚ ਬਦਲਦਾ ਹੈ, ਪਰ ਸਰਕਿਟ ਡਿਜ਼ਾਈਨ ਦੀ ਗੁੰਝਲਤਾ ਨੂੰ ਵਧਾਉਂਦਾ ਹੈ।
ਇਸ ਦੇ ਨਾਲ ਹੀ ਅੱਜ ਦਾ ਇਹ ਲੈਕਚਰ ਇੱਥੇ ਖਤਮ ਹੁੰਦਾ ਹੈ। ਇਸ ਲੈਕਚਰ ਵਿੱਚ ਅਸੀਂ R2R ਲੈਡਰ DAC ਦੇ ਕਾਰਜ ਸਿਧਾਂਤ ਨੂੰ ਸਮਝਿਆ, ਆਊਟਪੁੱਟ ਐਕਸਪ੍ਰੈਸ਼ਨ ਪ੍ਰਾਪਤ ਕੀਤਾ ਅਤੇ ਇਸ ਦੇ ਫਾਇਦੇ ਅਤੇ ਖਾਮੀਆਂ ਬਾਰੇ ਚਰਚਾ ਕੀਤੀ। R2R ਲੈਡਰ DAC ਨੂੰ ਡਿਜੀਟਲ ਤੋਂ ਐਨਾਲੌਗ ਕਨਵਰਜਨ ਲਈ ਤਰਜੀਹ ਦਿੱਤੀ ਜਾਂਦੀ ਹੈ, ਕਿਉਂਕਿ ਇਹ ਸਧਾਰਨ ਰਜ਼ਿਸਟਰ ਮੁੱਲਾਂ ਨਾਲ ਵੱਧ ਸ਼ੁੱਧਤਾ ਪ੍ਰਦਾਨ ਕਰਦਾ ਹੈ। ਇਹ ਜ਼ਿਆਦਾ ਬਿਟ ਵਾਲੇ ਇਨਪੁਟਸ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਸੰਭਾਲਣ ਦੀ ਯੋਗਤਾ ਰੱਖਦਾ ਹੈ, ਜੋ ਕਿ ਆਧੁਨਿਕ ਡਿਜੀਟਲ ਸਿਸਟਮਾਂ ਲਈ ਬਹੁਤ ਮਹੱਤਵਪੂਰਨ ਹੈ। ਇਸ ਲੈਕਚਰ ਵਿੱਚ ਜੁੜਨ ਲਈ ਤੁਹਾਡਾ ਧੰਨਵਾਦ।